ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ, ਉਹਨਾਂ ਨੂੰ ਕੱਟੜ ਬੇਈਮਾਨ ਦੱਸਿਆ। ਸੋ ਭਗਵੰਤ ਮਾਨ ਜੀ, ਮੈਂ ਤਾਂ ਕਹੂੰਗਾ ਆਪਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ, ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ। ਔਰ ਤੁਹਾਡੇ ਪਰਿਵਾਰ ਦੀ ਨੇੜਤਾ ਆ, Raman Arora ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ ਆ, ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ, Raman Arora ਸਾਹਿਬ ਖਲੋਤੇ ਆ, ਦੂਜੀ ਫੋਟੋ ਆ, ਇੱਕ ਫੋਟੋ ਜਿੱਥੇ MLA ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ। ਔਰ ਆਹ ਫੋਟੋ, ਇਹ MLA ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਹਾ, ਇਹ MLA ਬਦਲੀਆਂ ਦੇ ਪੈਸੇ ਲੈ ਰਿਹਾ। ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ। ਤੁਸੀਂ ਤਾਂ ਕਦੇ ਸਾਡਾ ਟੈਸਟ ਲਓਗੇ, ਕਦੇ ਕਿਸੇ ਦਾ ਟੈਸਟ ਲਓਗੇ, ਗੱਲ ਇੱਧਰ ਉੱਧਰ ਦੀ ਗੱਲ ਕਰੋਗੇ, ਪਤੇ ਦੀ ਗੱਲ ਨਹੀਂ ਕਰੋਗੇ। ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ, ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟ ਹੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Bikram Singh Majithia ਵੱਲੋਂ ਅੱਜ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਨੇ ਸਾਂਝੀ ਕੀਤੀ ਹੈ ਜਿੱਥੇ Sheetal Angural ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਉੱਤੇ ਤੇ ਉਹਨਾਂ ਦੇ ਵਿਧਾਇਕਾਂ ਦੇ ਉੱਤੇ ਇਲਜ਼ਾਮ ਲਗਾਏ ਨੇ ਪੈਸੇ ਖਾਣ ਦੇ, ਤੇ ਉਹਨੇ ਕਿਹਾ ਕਿ ਜਨਤਕ ਕੀਤਾ ਜਾਵੇ, ਨਹੀਂ ਤਾਂ ਜੇ ਕੋਈ ਕਾਰਵਾਈ ਨਾ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਾਂ ਮੈਂ ਜਿਹੜੀ ਮੇਰੇ ਕੋਲ ਫੋਨ ਰਿਕਾਰਡਿੰਗਾਂ ਨੇ ਮੈਂ ਉਹ ਸਾਂਝੀ ਕਰ ਦਿਆਂਗਾ। ਤੇ ਦੂਜੇ ਪਾਸੇ Bikram Singh Majithia ਨੇ ਵੀ ਸਰਕਾਰ ਨੂੰ ਘੇਰਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਤੁਸੀਂ ਕਾਰਵਾਈ ਕਰੋਗੇ।
ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ 2022 'ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ, Sheetal Angural ਸਾਹਿਬ, ਉਹਨਾਂ ਦੀ ਮੈਂ ਆਹ ਫੋਟੋ ਸ਼ੇਅਰ ਕਰ ਰਿਹਾ। ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ। ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ। ਕਿਤੇ ਇੱਕ ਫੋਟੋ ਨਹੀਂ, ਕਈ ਫੋਟੋ ਨੇ ਸਾਰੇ ਪਰਿਵਾਰ ਨਾਲ, ਅਰੁੰਗਲ ਸਾਹਿਬ ਤੇ CM ਸਾਹਿਬ ਦਾ ਪਰਿਵਾਰ ਇੱਥੇ CM ਸਾਹਿਬ ਦੇ ਨਾਲ ਬੈਠੇ ਨੇ। ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ, ਉਹਨਾਂ ਨੂੰ ਕੱਟੜ ਬੇਈਮਾਨ ਦੱਸਿਆ। ਸੋ ਭਗਵੰਤ ਮਾਨ ਜੀ, ਮੈਂ ਤਾਂ ਕਹੂੰਗਾ ਆਪਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ, ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ। ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾਂ ਤਾਂ ਡਿਬੇਟ ਕਰ ਲਓ ਜਾਂ ਮੇਰੀਆਂ ਗੱਲਾਂ ਸੁਣ ਲਓ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰ ਲਓ। ਭਗਵੰਤ ਮਾਨ ਜੀ, ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ ਜਦੋਂ ਇਸੇ Sheetal Angural ਨੇ ਇਲਜ਼ਾਮ ਲਾਏ ਸਨ ਕਿ 25 ਕਰੋੜ ਰੁਪਈਆ, ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਂ ਲਿਆ ਸੀਗਾ ਕਿ ਆਪਰੇਸ਼ਨ ਲੋਟਸ ਚੱਲ ਰਿਹਾ, ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ, ਡੈਮੋਕ੍ਰੇਸੀ ਦਾ ਜਿਹੜਾ ਮੰਦਿਰ ਕਹਾਉਂਦਾ, ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪਿੱਠ ਵੀ ਥਪਥਪਾਈ ਸੀ ਔਰ ਤੁਸੀਂ ਇਸ ਗੱਲ ਦਾ ਹਿੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮਐਲਏ ਬਹੁਤ ਦਲੇਰੀ ਨਾਲ ਅੱਜ ਭਾਜਪਾ ਦੇ ਉਲਟ ਲੜ ਰਿਹਾ। ਅੱਜ ਉਹੀ ਐਮਐਲਏ ਜਿਹਦੇ ਸ਼ਿਕਾਇਤ ਦਰਜ ਕਰਾਉਣ ਵਾਸਤੇ ਤੁਸੀਂ ਆਪਦੇ ਨੰਬਰ 2 ਇਨ ਕੈਬਨਿਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉੱਥੇ FIR ਦਰਜ ਹੋਈ ਔਰ ਅੱਜ ਤੱਕ ਉਸ FIR ਦਾ ਕੱਖ ਨਹੀਂ ਨਿਕਲਿਆ, ਤਾਂ ਬੱਚਾ ਬੱਚਾ ਜਾਣਦਾ। ਹੁਣ ਉਸੇ ਤੁਹਾਡੇ ਚਹੇਤੇ ਨੇ ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ, ਆ Raman Arora ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ, ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ, Raman Arora ਸਾਹਿਬ ਖਲੋਤੇ ਆ, ਦੂਜੀ ਫੋਟੋ ਆ, ਇੱਕ ਫੋਟੋ ਜਿੱਥੇ MLA ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ, ਔਰ ਆਹ ਫੋਟੋ, ਮਤਲਬ ਕਿ ਤੁਹਾਡੇ ਇਸ MLA ਨਾਲ ਤੁਹਾਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ MLA ਕਿਵੇਂ ਪ੍ਰਾਪਰਟੀ, ਜਿਹਨੇ ਕੋਈ ਕਾਲੋਨੀ ਪਾਸ ਕਰਨੀ ਹੈ, ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ ਤੁਹਾਡੇ ਨਾਂ ਤੇ, ਤੁਹਾਡੇ ਪਰਿਵਾਰ ਦੇ ਨਾਂ ਤੇ। ਇਹ MLA ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਹਾ, ਇਹ MLA ਬਦਲੀਆਂ ਦੇ ਪੈਸੇ ਲੈ ਰਿਹਾ। ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਲੰਧਰ 'ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ 'ਚ ਵੀ ਇਸ MLA ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸੌ ਦੀ ਮਦਦ ਇਹ MLA ਕਰਦਾ ਸੀ ਤੁਹਾਡਾ Raman Arora, ਜਿਹਦੀ ਮਦਦ ਤੁਹਾਡਾ ਟੱਬਰ ਕਰਦਾ ਸੀ। ਮੈਂ ਤਾਂ ਇੱਕੋ ਗੱਲ ਚਾਹੁੰਦਾ ਜੀ ਅੱਜ ਕਿ ਸੱਚ ਸਾਹਮਣੇ ਆਵੇ। ਜੇ ਵਾਕਈ ਤੁਹਾਡੀ ਲੱਤਾਂ ਜਾਨ ਹੈਗੀ, ਲੱਤਾਂ ਤੁਹਾਡੀਆਂ ਭਾਰ ਝੱਲਦੀਆਂ ਨੇ, ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ, ਪਰਚਾ ਦਰਜ ਕਰੋ। ਤੁਹਾਡਾ ਅਜ਼ੀਜ਼ MLA ਰਿਹਾ, ਅੱਜ ਤੁਹਾਡੇ ਪਰਿਵਾਰ ਦੇ ਖਿਲਾਫ, ਤੁਹਾਡੇ ਰਮਨ ਅਰੋੜੇ ਦੇ ਖਿਲਾਫ, ਤੁਹਾਡੇ ਭੈਣ ਜੀ ਦੇ ਖਿਲਾਫ, ਤੁਹਾਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ, ਲੋਟਰੀ ਵਾਲਿਆਂ ਤੋਂ, ਪ੍ਰਾਪਰਟੀ ਵਾਲਿਆਂ ਤੋਂ, ਹੋਰ ਸ਼ਰਾਬ ਵਾਲਿਆਂ ਤੋਂ, ਪਤਾ ਨਹੀਂ ਕਿਹਦੇ ਕਿਹਦਾ ਨਾਂ ਲੈ ਗਿਆ ਔਰ ਕਹਿੰਦਾ ਮੈਂ ਸਾਰੇ ਸਬੂਤ ਦਊਂ।
ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ। ਤੇ ਭਾਈ ਹੁਣ ਜੇ ਕੱਟੜ ਇਮਾਨਦਾਰ ਹੈ ਨਾ ਤੁਸੀਂ, ਤੇ ਕੱਟੜ ਇਮਾਨਦਾਰ ਲੋਕਾਂ ਦਾ ਫਰਜ਼ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੋਬ ਕਰਾਉਣੀ, ਮਗਰ ਤੁਸੀਂ ਕਰਾਉਣੀ ਨਹੀਂ। ਨਾ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ। ਹਾਂ, ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ। ਤੁਸੀਂ ਤਾਂ ਕਦੇ ਸਾਡਾ ਟੈਸਟ ਲਓਗੇ, ਕਦੇ ਕਿਸੇ ਦਾ ਟੈਸਟ ਲਓਗੇ, ਗੱਲ ਇੱਧਰ ਉੱਧਰ ਦੀ ਗੱਲ ਕਰੋਗੇ, ਪਤੇ ਦੀ ਗੱਲ ਨਹੀਂ ਕਰੋਗੇ। ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਈ ਆ ਤੁਹਾਡਾ ਬੰਦਾ ਹੈ, ਤੁਹਾਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ, ਔਰ ਮਿੰਟ ਦੋ ਲਾਏ ਤੁਸੀਂ ਅਰਵਿੰਦ ਕੇਜਰੀਵਾਲ ਤੇ ਪਰਚਾ ਦੇਣ ਨੂੰ CBI ਤੇ ED ਦੀ, ਕਿਉਂ ਨਾ ਅੱਜ BJP ਦਾ ਐਡਾ ਲੀਡਰ ਜਿਹਨੂੰ ਤੁਸੀਂ ਹੁਣ ਟਿਕਟ ਦਿੱਤੀ ਆ, ਐਡੇ ਸੀਰੀਅਸ ਆਰੋਪ ਲਾ ਰਿਹਾ, ਤੇ ਤੁਸੀਂ ਕਿਉਂ ਨਹੀਂ ਫਿਰ CBI ਤੋਂ ਜਾਂ ED ਤੋਂ ਇਨਕੁਆਇਰੀ ਕਰਾਉਂਦੇ? ਮਗਰ ਤੁਸੀਂ ਕਰਾਉਣੀ ਨਹੀਂ, ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ, ਤੁਹਾਡੀ ਸੈਟਿੰਗ ਹੈ, ਤੁਹਾਡੇ ਨਾਲ ਰਲ ਕੇ ਖੇਡਦਾ। ਔਰ ਇਹ ਗੱਲ ਸਪਸ਼ਟ ਹੀ ਹੋ ਜਾਣੀ ਹੈ, ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟ ਹੈ ਕਿ ਉਹ ਇਮਾਨਦਾਰ ਕਿੱਡਾ ਕੁ ਹੈ, ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ, ਕਿਉਂਕਿ ਆਰੋਪ ਕੌਣ ਲਾ ਰਿਹਾ? ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਹੋ। ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟ ਹੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ, ਇਹ ਸਾਹਮਣੇ ਆ ਜਾਊਗਾ। ਇਸ ਲਈ ਅਸੀਂ ਤਾਂ ਬੜੇ ਆਸ ਉਮੀਦ ਕਰਦੇ ਹਾਂ ਕਿ ਜਿਹੜਾ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ, ਹੁਣ ਕੋਈ ਇਨਕੁਆਇਰੀ ਕਰਾਵੇ ਔਰ ਸੱਚ ਸਾਹਮਣੇ ਲਿਆਵੇ, ਔਰ ਜੇ ਵਾਕਈ ਦਮ ਹੈ ਤੇ ਉਹਦੇ ਨਾਲ ਡਿਬੇਟ ਕਰ ਲਵੇ। ਡਿਬੇਟ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਜੇ ਭਗਵੰਤ ਮਾਨ ਸੱਚਾ ਤੇ ਉਹਦੀ ਸੱਚਾਈ ਸਾਹਮਣੇ ਆ ਜੂ, ਉਹਦੀ ਇਮਾਨਦਾਰੀ ਸੱਚ ਸਾਹਮਣੇ ਆ ਜੂ, ਤੇ ਜੇ ਸ਼ੀਤਲ ਸੱਚਾ ਤੇ ਉਹਦੀ ਗੱਲ ਸਾਹਮਣੇ ਆ ਜੂ। ਮਗਰ ਪਬਲਿਕ ਦਾ ਜਾਣਨ ਦਾ ਹੱਕ ਹੈ, ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਔਰ ਇਸ ਕਰਪਸ਼ਨ ਦੇ ਉੱਤੇ ਇੰਡੀਆ ਅਗੇਂਸਟ ਕਰਪਸ਼ਨ 'ਚ ਤੁਸੀਂ ਬੜਾ ਰੌਲਾ ਪਾਇਆ, ਲੋਕ ਜਾਣਦੇ ਤੁਸੀਂ ਕਿੱਡੇ ਇਮਾਨਦਾਰ ਹੋ, ਮਗਰ ਇਹ ਮੌਕਾ ਮਿਲਿਆ ਕਿ ਸੱਚਾਈ ਸਾਹਮਣੇ ਆਵੇ। ਔਰ ਜੋ ਪੰਜਾਬ ਦੇ ਦਫ਼ਤਰਾਂ 'ਚ, ਜੋ ਪੰਜਾਬ ਦੇ ਅਫਸਰਾਂ 'ਚ, ਜੋ ਪੰਜਾਬ ਦੀ ਸਰਕਾਰ ਰੇਤ ਮਾਫੀਆ ਤੇ ਸ਼ਰਾਬ ਮਾਫੀਆ ਤੇ ਚੱਲ ਰਹੀ ਹੈ, ਇਹ ਸਭ ਦੁਨੀਆ ਜਾਣਦੀ ਹੈ। ਮਗਰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਜੇ ਤੁਸੀਂ ਇਸ ਮੁੱਦੇ ਤੇ ਗੰਭੀਰਤਾ ਵਿਖਾਈ ਔਰ ਇਸ ਮੁੱਦੇ ਤੇ ਤੁਸੀਂ ਇੰਡੀਪੈਂਡੈਂਟ ਜੇ ਇਨਕੁਆਇਰੀ ਮਾਰਕ ਕੀਤੀ। ਜੇ ਭੱਜੇ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਭਗਵੰਤ ਮਾਨ ਬੋਲਦਾ ਕੁਛ ਹੈ ਤੇ ਕਰਦਾ ਕੁਛ।
ਸੋ ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ Bikram ਸਿੰਘ Majithia ਨੂੰ ਕੀ ਜਵਾਬ ਦਿੱਤਾ ਜਾਂਦਾ, ਇਹਦਾ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।